ਦਾਸ Jathedar Baba Darshan Singh, ਮੁੱਖ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ ਪੰਜਾਬ ਭਾਰਤ। ਅੱਜ ਸਾਡੇ ਦਲ ਪੰਥ ਦੀ ਜ਼ਰੂਰੀ ਅਤੇ ਹੰਗਾਮੀ ਮੀਟਿੰਗ ਸਾਡੇ ਦਲ ਪੰਥ ਦੇ ਹੈੱਡਕੁਆਟਰ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਝਬਾਲ ਰੋਡ ਖਿਆਨਾ ਗੇਟ ਅੰਮ੍ਰਿਤਸਰ ਵਿਖੇ ਹੋਈ ਆ, ਜਿਸ ਵਿੱਚ ਸਾਡੇ ਦਲ ਪੰਥ ਦੇ ਮੇਨ ਮੇਨ ਆਗੂ ਜਥੇਦਾਰ ਸਾਹਿਬਾਨ, ਨਿਹੰਗ ਸਿੰਘ ਫੌਜਾਂ ਤੇ ਖੁੱਲ੍ਹੀਆਂ ਸੰਗਤਾਂ ਜਿਹੜੀਆਂ ਉਹ ਵੀ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ। ਇਹ ਜਿਹੜਾ ਸਾਡੀ ਮੀਟਿੰਗ ਆ, ਇਸ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਉਹ ਹੋਲਾ ਮਹੱਲਾ ਮਨਾਉਣ ਸੰਬੰਧੀ ਹੈ, ਕਿਉਂਕਿ ਜਿਸ ਤਰ੍ਹਾਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਹੋਲਾ ਮਹੱਲਾ ਖੇਡਿਆ ਸੀ, ਤੇ ਉਦੋਂ ਤੋਂ ਲੈ ਕੇ ਜੋ ਕਿ ਸਾਡੇ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਦਸਵੇਂ ਪਾਤਸ਼ਾਹ ਜੀ ਦੇ ਸਾਜੇ ਨਵਾਜੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੋਂ ਚੱਲਦਾ ਆਇਆ ਦਲ ਪੰਥ ਦਸ਼ਮੇਸ਼ ਤਰਨਾ ਦਲ, ਜਿਸ ਦਾ ਮੁਖੀ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਅਤੇ ਸੱਚਖੰਡ ਵਾਸੀ ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਤੇ ਦਾਸ ਹੁਣ ਇਸ ਦਲ ਪੰਥ ਦੀ ਮੌਕੇ ਦੇ ਉੱਤੇ ਸੇਵਾ ਕਰ ਰਿਹਾ। ਤੋ ਅੱਜ ਅਸੀਂ ਇਸ ਮੌਕੇ ਉੱਤੇ ਉਸ ਜਿਹੜਾ ਹੋਲਾ ਮਹੱਲਾ ਪੁਰਾਤਨ ਸਮੇਂ ਤੋਂ ਗੁਰੂ ਮਰਿਆਦਾ ਦੇ ਅਨੁਸਾਰ ਚੱਲ ਰਿਹਾ, ਉਹਦੇ ਅਨੁਸਾਰ ਧਾਰਮਿਕ ਰੀਤੀ ਰਿਵਾਜ਼ਾਂ ਅਨੁਸਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਉਣ ਵਾਸਤੇ ਸਾਡਾ ਦਲ ਪੰਥ ਜਿਹੜਾ ਵਾ ਇੱਥੋਂ ਅੰਮ੍ਰਿਤਸਰ ਤੋਂ ਹੈੱਡਕੁਆਟਰ ਤੋਂ ਇੱਕੀ ਦ ਤਰੀਕ ਨੂੰ ਇੱਕੀ ਮਾਰਚ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ ਨੂੰ ਚਾਲੇ ਮਾਰੇਗਾ ਅਤੇ ਅਨੰਦਪੁਰ ਸਾਹਿਬ ਜਾ ਕੇ ਤੇ ਛੱਬੀ ਤਰੀਕ ਨੂੰ ਹੋਲਾ ਮਹੱਲਾ ਸਭ ਤੋਂ ਪਹਿਲਾਂ ਦਸ ਵਜੇ ਦੇ ਤਕਰੀਬਨ ਜਿਹੜਾ ਵਾ ਉਹ ਉੱਥੇ ਜਾ ਕੇ ਕੱਢਿਆ ਜਾਏਗਾ, ਜੋ ਕਿ ਜਿਸ ਹੋਲੇ ਮਹੱਲੇ ਦੀ ਅਗਵਾਈ ਜਿਹੜੀ ਆ ਗੁਰੂ ਕੇ ਨਿਸ਼ਾਨ ਜਿਹੜੇ ਨਗਾਰੇ ਕਰਨਗੇ। ਅਤੇ ਹੋਲਾ ਮਹੱਲਾ ਜਿਹੜਾ ਉਹ ਆ ਸਾਡੇ ਹੈੱਡਕੁਆਟਰ ਜਿਹੜਾ ਅੰਮ੍ਰਿਤਸਰ ਤੋਂ ਚੱਲ ਕੇ ਜਿਹੜਾ ਵਾ ਅਨੰਦਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਤੋਂ ਜਿਹੜਾ ਵਾ ਹੋਲਾ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਚਾਅ ਕਰਕੇ ਅਰਦਾਸ ਬੇਨਤੀ ਕਰਕੇ ਤੇ ਵਾਪਸੀ ਸਾਡੇ ਹੈੱਡਕੁਆਟਰ ਤੇ ਸਮਾਪਤੀ ਹੋਵੇਗੀ। ਤੇ ਇਸ ਸੰਬੰਧ ਵਿੱਚ ਜਿਹੜਾ ਇਹ ਇੱਕ ਜ਼ਰੂਰੀ ਮੀਟਿੰਗ ਸੱਦੀ ਗਈ ਸੀ। ਤੇ ਨਾਲ ਦੇ ਨਾਲ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਸਾਡੀ ਵਿੱਚੋਂ ਹੀ ਇੱਕ ਸਾਡੀ ਜਥੇਬੰਦੀ ਆ ਸਾਡੇ ਦਲ।
ਸਾਡੇ ਦਲ ਪੰਥ ਦੇ ਵਿੱਚੋਂ ਹੀ ਅਸੀਂ ਇੱਕ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਹੱਕ ਹਕੂਕ ਜਿਹੜੇ ਕਿ ਸਾਡੇ ਗਰੀਬ ਭਾਈਚਾਰਿਆਂ ਵਾਸਤੇ ਹੁੰਦੇ ਆ, ਉਹ ਲੈਣ ਵਾਸਤੇ, ਜਿਸ ਤਰ੍ਹਾਂ ਕਿ ਸਾਡੇ ਬੀਬੀਆਂ ਭੈਣਾਂ ਨੂੰ ਮਾਈਕਰੋ ਕੰਪਨੀਆਂ ਵਾਲਿਆਂ ਨੇ ਜਿਹੜਾ ਉਹਨਾਂ ਨਾਲ ਸ਼ੋਸ਼ਣ ਕਰ ਰਹੇ ਕਰ ਰਹੇ ਨੇ ਕੰਪਨੀਆਂ ਵਾਲੇ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਵਾ ਇਹ ਕਾਨੂੰਨ ਜਿਹੜਾ ਬਣਿਆ ਸਾਡੇ ਗਰੀਬਾਂ ਦੇ ਹੱਕ ਦੇ ਵਿੱਚ ਕਿ ਜਿਹੜਾ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਵਾਲਾ ਵਾ, ਉਹ ਜਿਹੜਾ ਵਾ ਉਹ ਸ਼ਡਿਊਲ ਕਾਸਟਾਂ ਨੂੰ ਜਿਹੜਾ ਵਾ ਹਿੱਸਾ ਬਣਦਾ ਆ। ਇਸੇ ਤਰ੍ਹਾਂ ਸਾਡੇ ਜਿਹੜੇ ਹੋਰ ਵੀ ਮੁੱਦੇ ਨੇ, ਇਹ ਸਾਰੇ ਮੁੱਦਿਆਂ ਨੂੰ ਬੁਨਿਆਦੀ ਤੌਰ ਦੇ ਉੱਤੇ ਇਹਦੇ ਹੱਕ ਹਕੂਕ ਲੈਣ ਵਾਸਤੇ ਇਹ ਜਿਹੜੀ ਰੰਗਰੇਟਾ ਟਾਈਗਰ ਫੋਰਸ ਜਥੇਬੰਦੀ ਜਿਹੜੀ ਆ, ਇਹ ਰਜਿਸਟਰਡ ਕਰਾਈ ਗਈ ਸੀ ਔਰ ਪਿਛਲੇ ਕੁਝ ਕਾਰਨਾਂ ਕਰਕੇ ਇਸ ਜਥੇਬੰਦੀ ਨੂੰ ਭੰਗ ਕਰ ਦਿੱਤਾ ਗਿਆ ਸੀ। ਪਰ ਅੱਜ ਇਸ ਸ਼ੁਭ ਦਿਹਾੜੇ ਦੇ ਮੌਕੇ ਦੇ ਉੱਤੇ ਅੱਜ ਅਸੀਂ ਇਸ ਜਥੇਬੰਦੀ ਦਾ ਮੁੜ ਤੋਂ ਐਲਾਨ ਕਰਦੇ ਹਾਂ ਤੇ ਸਰਾਜੀਤ ਕਰਦੇ ਹਾਂ ਜਥੇਬੰਦੀ ਨੂੰ। ਔਰ ਇਸ ਜਥੇਬੰਦੀ ਦਾ ਜਿਹੜਾ ਮੁੱਖ ਪ੍ਰਧਾਨ ਆ, ਉਹ ਜਥੇਦਾਰ ਬਾਬਾ ਨਿਰਮਲ ਸਿੰਘ ਜੀ, ਪਿੰਡ ਬੁੱਝਿਆਂ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਨੂੰ ਥਾਪਿਆ ਜਾਂਦਾ। ਅਤੇ ਇਹਦੇ ਨਾਲ ਪਹਿਲਾਂ ਵੀ ਪੁਰਾਣੇ ਸਮੇਂ ਤੋਂ ਸਰਦਾਰ ਦਲਬੀਰ ਸਿੰਘ ਜੀ ਵਜ਼ੀਰ ਭੁੱਲਰ ਜਿਹੜੇ ਨੇ, ਉਹ ਜਨਰਲ ਸੈਕਟਰੀ ਦੀ ਜਿਹੜੀ ਆ ਸੇਵਾ ਨਿਭਾ ਰਹੇ ਨੇ। ਉਹਨਾਂ ਨੂੰ ਉਸੇ ਤਰ੍ਹਾਂ ਹੀ ਸੇਵਾ ਜਿਹੜੀ ਉਹਨਾਂ ਦੀ ਬਹਾਲ ਰੱਖੀ ਜਾਏਗੀ ਔਰ ਉਹਨਾਂ ਨੂੰ ਜਨਰਲ ਸੈਕਟਰੀ ਹੀ ਬਣਾਇਆ ਜਾਂਦਾ। ਤੇ ਇਸ ਦੇ ਨਾਲ ਜਿਹੜੀ ਆ ਬਾਕੀ ਜਿਹੜੀ ਪੰਜਾਬ ਪੱਧਰੀ ਜਿਹੜੀ ਕਮੇਟੀ ਆ, ਉਹ ਵੀ ਨਾਲ ਅੱਜ ਜਿਹੜੀ ਆ ਬਣਾਈ ਬਣਾਈ ਗਈ ਆ। ਤੇ ਇਹ ਕਿ ਜਿਹੜੇ ਜਥੇਦਾਰ ਨਿਰਮਲ ਸਿੰਘ ਜੀ ਆ, ਇਹ ਸਾਡੇ ਸੱਚਖੰਡ ਵਾਸੀ ਇਹ ਬਾਬਾ ਮਹਿੰਦਰ ਸਿੰਘ ਜੀ ਦੇ ਨਾਲ ਹੀ ਸਾਰਾ ਇਹਨਾਂ ਦਾ ਪਰਿਵਾਰ ਚੱਲਿਆ ਆ ਰਿਹਾ ਸੀ। ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਪਿਤਾ ਜੀ, ਸਾਰੇ ਹੀ ਪੜਦਾਦਾ ਜੀ, ਸਾਰੇ ਸਾਡੇ ਖਾਨਦਾਨ ਦੇ ਨਾਲ ਇਹ ਸੇਵਾ ਨਿਭਾ ਰਹੇ ਸਨ ਦਲ ਪੰਥ ਦੇ ਵਿੱਚ। ਤੇ ਦਲ ਪੰਥ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਦੇ ਕਰਕੇ ਇਹਨਾਂ ਨੂੰ ਅੱਜ ਇਹ ਦਲ ਪੰਥ ਵੱਲੋਂ, ਸਾਰੇ ਦਲ ਪੰਥ ਦੀ ਜਿਹੜੀ ਸਾਡੀ ਸੰਗਤ ਆ, ਉਹਨਾਂ ਵੱਲੋਂ ਇਹ ਇੱਕ ਫੈਸਲਾ ਕੀਤਾ ਗਿਆ ਕਿ ਉਹਨਾਂ ਨੂੰ ਜਿਹੜੇ ਸਿੰਘ ਪੁਰਾਣੇ ਚੱਲੇ ਆ ਰਹੇ ਨੇ ਜਾਂ ਨਵੇਂ ਸਿੰਘ ਜਿਹੜੇ ਨੇ ਉਹ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਦਲ ਪੰਥ ਵੱਲੋਂ ਮਾਣ ਸਤਿਕਾਰ ਦਿੱਤਾ ਜਾਵੇ। ਇਸ ਕਰਕੇ ਅਸੀਂ ਅੱਜ ਰੰਗਰੇਟਾ ਟਾਈਗਰ ਫੋਰਸ ਪੰਜਾਬ ਦਾ ਪ੍ਰਧਾਨ ਜਿਹੜਾ ਉਹ ਜਥੇਦਾਰ ਨਿਰਮਲ ਸਿੰਘ ਜੀ ਨੂੰ ਬਣਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਸੇਵਾ ਕਰ ਰਹੇ ਨੇ, ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜਾ ਵਾ ਅੱਗੇ ਵੀ ਸੇਵਾ ਜਿਹੜੀ ਆ ਉਹ ਕਰਨਗੇ। ਤੇ ਨਾਲ ਦੇ ਨਾਲ ਮੈਂ ਸਾਰੇ ਮਾਈ ਭਾਈ ਜਿੱਥੋਂ ਵੀ ਸੰਗਤਾਂ ਆਈਆਂ ਦੂਰੋਂ ਨੇੜੋਂ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਜੋ ਕਿ ਹੋਲਾ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਜਿਹੜਾ ਵਾ ਉਹ ਛੱਬੀ ਮਾਰਚ ਨੂੰ ਦੋ ਹਜ਼ਾਰ ਚੌਵੀ ਨੂੰ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਦਲ ਪੰਥ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ। ਉਹਦੇ ਵਿੱਚ ਮੈਂ ਜਿੱਥੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਧਾਈਆਂ ਦੇਂਦਾ ਵਾਂ ਤੇ ਨਾਲ ਦੇ ਨਾਲ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਉਸ ਗੁਰੂ ਮਹਾਰਾਜ ਜੀ ਦੇ ਹੋਲੇ ਮਹੱਲੇ ਦੇ ਵਿੱਚ ਦਰਸ਼ਨ ਦਿਦਾਰੇ ਦੇ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਜੋ ਹੈੱਡ ਆਫਿਸ ਸਾਡਾ ਖਜ਼ਾਨਾ ਗੇਟ ਸ੍ਰੀ ਅੰਮ੍ਰਿਤਸਰ ਜੰਗੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਹੈ, ਜਿੱਥੇ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਮਹਿੰਦਰ ਸਿੰਘ ਜੀ ਹੋਣਾ ਮਹਾਂਪੁਰਸ਼ਾਂ ਦਾ ਇਸੇ ਜਗ੍ਹਾ ਤੇ ਗੀਠਾ ਹੈ।
ਦੁਬਾਰਾ ਵੀ ਬੋਲਣ ਦੀ।
ਇੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ, ਇੱਥੇ ਹੀ ਉਹਨਾਂ ਦਾ ਸਾਰਾ ਮੁੱਢ ਆ। ਤੇ ਇਹ ਗੱਦੀ ਤੇ ਹੁਣ ਜਿਹੜੇ ਸੰਤ ਮਹਾਂਪੁਰਸ਼ ਨੌਵੀਂ ਅੰਸ਼ ਬੰਸ ਦੇ ਸੰਤ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਦੀ ਅਗਵਾਈ ਹੇਠ ਸਾਰੀਆਂ ਸੰਗਤਾਂ ਅੱਜ ਪਹੁੰਚੀਆਂ ਨੇ। ਕੁਝ ਸਾਡੇ ਪ੍ਰਧਾਨ ਲਾਏ ਗਏ ਸੀ ਪਹਿਲੋਂ ਵੀ ਰੰਘਰੇਟਾ ਟਾਈਗਰ ਫੋਰਸ ਦੇ, ਚਲੋ ਉਹਨਾਂ ਦੇ ਕੰਮ ਵੇਖ ਕੇ ਕੋਈ ਕੰਮਾਂ ਤੇ ਨਹੀਂ ਕੋਈ ਚੰਗਾ ਵਿਸ਼ਵਾਸ ਹੋਇਆ, ਨਾ ਉਹਨਾਂ ਕੋਈ ਕੌਮ ਵਾਸਤੇ ਕੀਤਾ ਹੀ ਕੁਝ ਵੀ, ਕਿਉਂਕਿ ਜਿਹੜੀਆਂ ਬਾਬਾ ਜੀ ਵੀ ਦੱਸ ਕੇ ਗਏ ਨੇ ਵੀ ਜਿੱਦਾਂ ਸਾਡੀਆਂ ਧੀਆਂ ਮੈਕਰੋ ਕੰਪਨੀ ਦੀਆਂ ਲੁੱਟ ਦੀਆਂ ਸ਼ਿਕਾਰ ਹੋਈਆਂ ਨੇ, ਕੋਈ ਵੀ ਜਥੇਬੰਦੀ ਨੇ ਆਵਾਜ਼ ਨਹੀਂ ਦਿੱਤੀ। ਐਮਐਮਪੀ ਪੰਜਾਬ ਮੁਕਤੀ ਮੋਰਚਾ ਚੱਲਦਾ ਸੀ, ਉਹਦੇ ਆਗੂ ਭਗਵੰਤ ਸਮੋਹ ਜੀ ਸੀ, ਤੇ ਬਾਬਾ ਜੀ ਕਹਿੰਦੇ ਵੀ ਦਲਾਂ ਨੂੰ ਵੀ ਹੁਣ ਨਾਲ ਆਵਾਜ਼ ਦੇਣੀ ਚਾਹੀਦੀ ਆ। ਤੇ ਬਾਬਾ ਜੀ ਦੀ ਸੋਚ ਦੇ ਕਾਰਨ ਬਾਬਾ ਜੀ ਨੇ ਮੈਨੂੰ ਤੋਰਿਆ ਸੀ ਪੰਜਾਬ ਮੁਕਤੀ ਮੋਰਚੇ ਦੇ ਨਾਲ ਵੀ, ਤੇ ਮੈਂ ਬਾਬਾ ਜੀ ਨੂੰ ਵੀ ਬੜਾ ਵਿਸ਼ਵਾਸ ਦਵਾਇਆ ਤੇ ਸਾਰੀਆਂ ਸੰਗਤਾਂ ਨੇ ਵੀ ਬੜਾ ਵਿਸ਼ਵਾਸ ਦਵਾਇਆ। ਇਸ ਕਰਕੇ ਬਾਬਾ ਜੀ ਕਹਿੰਦੇ ਵੀ ਆਪਾਂ ਬੜੇ ਸਾਰੇ ਪ੍ਰਧਾਨ ਜਿੱਦਾਂ ਲਾ ਕੇ ਵੇਖ ਲਿਆ, ਕੋਈ ਚੰਗੇ ਤਰੀਕੇ ਦਾ ਨਹੀਂ ਕਾਰੋਬਾਰ ਕਰਦਾ, ਤੇ ਇਸ ਤਰੀਕੇ ਦੇ ਨਾਲ ਮਹਾਂਪੁਰਸ਼ਾਂ ਨੇ ਸਾਡੀ ਡਿਊਟੀ ਲਾਈ ਆ ਪੰਜਾਬ ਰੰਘਰੇਟਾ ਟਾਈਗਰ ਫੋਰਸ ਦੀ। ਮੈਂ ਸਾਰੇ ਵੀਰਾਂ ਦੇ ਨਾਲ ਚੱਲਣਾ, ਜਿੱਥੇ ਵੀ ਕਿਸੇ ਨੂੰ ਕੋਈ ਮੁਸ਼ਕਲ ਹੈ, ਜਿੱਥੇ ਵੀ ਮੇਰੀਆਂ ਧੀਆਂ ਨੂੰ ਭੈਣਾਂ ਨੂੰ ਕੋਈ ਮੁਸ਼ਕਲ ਆਉਂਦੀ ਆ, ਤੇ ਦਾਸ ਖਾਲਸਾ ਨਿਰਮਲ ਸਿੰਘ ਜੀ ਇਹ ਭੈਣਾਂ ਦੇ ਨਾਲ ਸਾਥ ਦੇਊਗਾ। ਤੇ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਵੀ ਜਿਹੜਾ ਇੰਨੀ ਸੰਗਤ ਦੇ ਵਿੱਚ ਬਾਬਾ ਜੀ ਨੇ ਆਦਰ ਮਾਣ ਕਰਕੇ ਸਨਮਾਨਿਤ ਦਿੱਤਾ ਆ। ਇਹਨਾਂ ਦੀ ਪੀੜ੍ਹੀਓ ਪੀੜ੍ਹੀਓ ਸਾਡਾ ਖਾਨਦਾਨ ਬਾਬਾ ਜੀ ਕਹਿੰਦੇ ਚੱਲਦਾ, ਅਸੀਂ ਵੀ ਇਹਨਾਂ ਦੇ ਨਾਲ ਹੀ ਸਾਰਾ ਬਚਪਨ ਜਿੰਨਾ ਜਿੰਨੀ ਉਮਰ ਲਿਖੀ ਆ ਸਾਰੀ ਬਾਬਾ ਜੀ ਦੇ ਨਾਲ ਬਤੀਤ ਕਰਾਂਗੇ। ਇੰਨਾ ਕੁ ਮੈਂ ਬਚਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।